ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ। ਅੱਜ NSS camp, ਜਿਹੜਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਰਕਾਰੀ ਕੋ-ਐਜੂਕੇਸ਼ਨ ਕਾਲਜ ਬੂਟਾ ਮੰਡੀ ਜਲੰਧਰ ਵੱਲੋਂ ਆਯੋਜਿਤ ਕੀਤਾ ਗਿਆ ਸੀ, ਉਸ ਦਾ ਦੂਸਰਾ ਦਿਨ ਸੀ। ਇਸ ਦੇ ਸੰਬੰਧ ਵਿੱਚ ਕਮਿਊਨਿਟੀ ਸੈਂਟਰ ਦੇ ਵਿੱਚ ਜਾ ਕੇ ਸ਼ਰਮਦਾਨ ਕਰਨਾ ਸੀ, ਸਫਾਈ ਵਗੈਰਾ ਦੀ ਮੁਹਿੰਮ ਚਲਾਉਣੀ ਸੀ। ਸੋ ਸਾਡੇ NSS ਦੇ ਵਲੰਟੀਅਰਸ ਨੇ ਅੱਜ ਜੱਲੋਵਾਲ ਆਬਾਦੀ ਦੇ ਵਿੱਚ ਆ ਕੇ ਕਮਿਊਨਿਟੀ ਸੈਂਟਰ ਦੀ ਜਿਹੜੀ ਸਫਾਈ ਕੀਤੀ ਔਰ ਇੱਥੇ ਬਹੁਤ ਹੀ ਸਾਨੂੰ ਬਾਬਾ ਅਮਰਜੀਤ ਜੀ, ਸਾਡੇ ਪ੍ਰਧਾਨ ਜੀ ਦੇ ਨਾਲ ਖਲੋਤੇ ਹਨ ਤੇ ਗੁਰੂ ਘਰ ਦੇ ਸਮੂਹ ਸੇਵਾਦਾਰਾਂ ਦਾ ਬਹੁਤ ਹੀ ਸਹਿਯੋਗ ਮਿਲਿਆ। ਅਸੀਂ ਇਸ ਦੇ ਲਈ ਇਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜੈ ਗੁਰਦੇਵ।
ਤੁਸੀਂ ਪ੍ਰਧਾਨ ਜੀ ਬੋਲੋ।
ਜੋ ਬੋਲੇ ਸੋ ਨਿਰਭੈ, ਰਵਿਦਾਸ ਮਹਾਰਾਜ ਕੀ ਜੈ। ਅੱਜ ਸਾਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਅਸੀਂ ਗੁਰੂ ਘਰ ਨਵੀਂ ਆਬਾਦੀ ਜੱਲੋਵਾਲ ਵਿੱਚ ਸਫਾਈ ਅਭਿਆਨ 'ਚ ਸੇਵਾ ਕਰਨ ਦਾ ਮੌਕਾ ਮਿਲਿਆ। ਸ੍ਰੀ ਗੁਰੂ ਰਵਿਦਾਸ ਮਹਾਰਾਜ ਦੇ ਧਾਮ ਵਿੱਚ ਅੱਜ ਡਾਕਟਰ ਭੀਮ ਰਾਓ ਅੰਬੇਦਕਰ ਕਾਲਜ ਵੱਲੋਂ ਸਫਾਈ ਅਭਿਆਨ ਚਲਾਇਆ ਗਿਆ। ਇੱਕ ਬਹੁਤ ਹੀ ਸੁੱਚਾ ਸੱਚਾ ਸੌਦਾ ਹੈ, ਜਿਹਦੀ ਕਮਾਈ ਸਾਡੇ ਕਰਮਾਂ ਦੇ ਵਿੱਚ ਲਿਖੀ ਜਾਣੀ ਹੈ। ਉਹ ਕਰਮ ਧੁਰ ਧਾਮ ਤੱਕ ਜਾਣੇ ਆ, ਉਸ ਨੂੰ ਕੋਈ ਮਿਟਾ ਨਹੀਂ ਸਕਦਾ, ਕਿਉਂਕਿ ਕਰਮ ਹੀ ਸਫਲਤਾ ਦਾ ਇੱਕ ਰਾਜ ਹੁੰਦਾ ਹੈ। ਜਿਨ੍ਹਾਂ ਬੱਚਿਆਂ ਨੇ ਅੱਜ ਇਹ ਸਫਲਤਾ ਹਾਸਲ ਕੀਤੀ ਹੈ ਗੁਰੂ ਘਰ ਵਿੱਚ ਸੇਵਾ ਕਰਕੇ, ਉਹਨਾਂ ਦੇ ਅਸੀਂ ਬਹੁਤ ਬਹੁਤ ਧੰਨਵਾਦੀ ਹਾਂ। ਉਹਨਾਂ ਦਾ ਨਾਲ ਆਏ ਸਮੂਹ ਆਪਣੇ ਕਾਲਜ ਦੇ ਪ੍ਰਬੰਧਕ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦੀ ਕਰਦੇ ਹਾਂ। ਅੱਜ ਸਾਡੇ ਮਹਾਤਮਾ ਜੀ ਅਮਰਜੀਤ ਜੀ ਰਵਿਦਾਸੀਆ, ਜਿਨ੍ਹਾਂ ਨੇ ਸੁਰਿੰਦਰ ਕੁਮਾਰ ਜੀ ਸੇਵਕ ਗੁਰੂ ਘਰ ਦੇ ਬਹੁਤ ਸੋਹਣੇ ਢੰਗ ਦੇ ਨਾਲ ਸਫਾਈ ਕੀਤੀ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦੀ ਕਰਦੇ ਹਾਂ। ਧੰਨਵਾਦ। ਜੈ ਗੁਰਦੇਵ। ਧੰਨਵਾਦ।
ਜੋ ਬੋਲੇ ਸੋ ਨਿਰਭੈ, ਗੁਰੂ ਰਵਿਦਾਸ ਮਹਾਰਾਜ ਕੀ ਜੈ। ਜੈ ਗੁਰਦੇਵ।
ਜੋ ਬੋਲੇ ਸੋ ਨਿਰਭੈ, ਸਤਿਗੁਰੂ ਰਵਿਦਾਸ ਮਹਾਰਾਜ ਕੀ ਜੈ।
ਅੱਜ NSS camp ਜਿਹੜਾ ਕਿ ਡਾਕਟਰ ਭੀਮ ਰਾਓ ਅੰਬੇਡਕਰ ਸਰਕਾਰੀ ਕੋ-ਐਜੂਕੇਸ਼ਨ ਕਾਲਜ ਬੂਟਾ ਮੰਡੀ ਜਲੰਧਰ ਵੱਲੋਂ ਆਯੋਜਿਤ ਕੀਤਾ ਗਿਆ ਸੀ, ਉਸ ਦਾ ਦੂਸਰਾ ਦਿਨ ਸੀ। ਇਸ ਦੇ ਸੰਬੰਧ ਵਿੱਚ ਕਮਿਊਨਿਟੀ ਸੈਂਟਰ ਦੇ ਵਿੱਚ ਜਾ ਕੇ ਸ਼ਰਮਦਾਨ ਕਰਨਾ ਸੀ, ਸਫਾਈ ਵਗੈਰਾ ਦੀ ਮੁਹਿੰਮ ਚਲਾਉਣੀ ਸੀ। ਸੋ ਸਾਡੇ NSS ਦੇ ਵਲੰਟੀਅਰਸ ਨੇ ਅੱਜ ਜੱਲੋਵਾਲ ਆਬਾਦੀ ਦੇ ਵਿੱਚ ਆ ਕੇ ਕਮਿਊਨਿਟੀ ਸੈਂਟਰ ਦੀ ਜਿਹੜੀ ਸਫਾਈ ਕੀਤੀ ਔਰ ਇੱਥੇ ਬਹੁਤ ਹੀ ਸਾਨੂੰ ਬਾਬਾ ਅਮਰਜੀਤ ਜੀ, ਸਾਡੇ ਪ੍ਰਧਾਨ ਜੀ ਦੇ ਨਾਲ ਖਲੋਤੇ ਹਨ ਤੇ ਗੁਰੂ ਘਰ ਦੇ ਸਮੂਹ ਸੇਵਾਦਾਰਾਂ ਦਾ ਬਹੁਤ ਹੀ ਸਹਿਯੋਗ ਮਿਲਿਆ। ਅਸੀਂ ਇਸ ਦੇ ਲਈ ਇਹਨਾਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ। ਜੈ ਗੁਰਦੇਵ।
ਤੁਸੀਂ ਪ੍ਰਧਾਨ ਜੀ ਬੋਲੋ, ਤੁਹਾਨੂੰ।